ਸੰਗਤ ਜੀਓ, ਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਹੋਈ ਇਸ ਪਰਿਵਾਰ ਤੇ। ਦੋਨਾਂ ਪਰਿਵਾਰਾਂ ਦਾ ਮੇਲ ਮਿਲਾਪ ਸਤਿਗੁਰੂ ਦੀ ਪਾਵਨ ਹਜ਼ੂਰੀ ਦੇ ਵਿੱਚ ਹੋਇਆ। ਸਰਦਾਰ ਨਿਰਭੈ ਸਿੰਘ ਤੇ ਇਹਨਾਂ ਦਾ ਬੱਚਾ ਭਾਈ ਗੁਰਦੀਪ ਸਿੰਘ, ਸਰਦਾਰ ਜਗਤਾਰ ਸਿੰਘ ਤੇ ਇਹਨਾਂ ਦੀ ਬੱਚੀ ਸਤਵੀਰ ਕੌਰ ਦੇ ਆਨੰਦ ਕਾਰਜ ਪੂਰਨ ਗੁਰਮਰਿਆਦਾ ਅਨੁਸਾਰ ਗੁਰੂ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਹੋਏ। ਗੁਰੂ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਚਾਰ ਲਾਵਾਂ, ਇਹ ਚਾਰ ਪੜਾਵ ਨੇ, ਚਾਰ ਅਵਸਥਾਵਾਂ ਨੇ ਜੋ ਸੂਹੀ ਰਾਗ ਦੇ ਵਿੱਚ ਸਾਨੂੰ ਬਖਸ਼ਿਸ਼ ਕੀਤੀਆਂ। ਜਿਵੇਂ ਕਿ ਸੰਸਾਰ ਦੇ ਵਿੱਚ ਆਪਾਂ ਜਿਨ੍ਹਾਂ ਨੇ ਸੰਗਤ ਨਾ ਕੀਤੀ ਹੋਵੇ, ਆਪਾਂ ਦੇਖਦੇ ਹਾਂ ਵੀ ਵਿਆਹ ਦੇ ਵਿੱਚ, ਪੈਲਸਾਂ ਦੇ ਵਿੱਚ, ਰਿਜ਼ੋਰਟਸ ਵਿੱਚ ਬਹੁਤ ਲੰਮੇਰਾ ਸਮਾਂ ਲਗਾ ਦਿੰਦੇ ਤੇ ਜਦੋਂ ਲਾਵਾਂ ਦੇ ਵਿੱਚ ਗੁਰੂ ਦੀ ਹਜ਼ੂਰੀ ਦੇ ਵਿੱਚ ਜਾਂਦੇ ਤੇ ਕਹਿੰਦੇ ਜੀ ਪੰਜ ਦਸ ਮਿੰਟਾਂ ਵਿੱਚ ਹੀ ਲਾਵਾਂ ਪੜ੍ਹ ਦਿਓ, ਇਹ ਬਹੁਤ ਕਾਹਲ ਕੀਤੀ ਜਾ ਰਹੀ ਹੈ। ਤਾਂ ਕਰਕੇ ਸਮਾਜ ਦੇ ਵਿੱਚ, ਰਿਸ਼ਤਿਆਂ ਵਿੱਚ ਕਾਫੀ ਰੁਕਾਵਟ ਆ ਰਹੀ ਹੈ। ਇਹ ਜਿਹੜੀਆਂ ਚਾਰ ਲਾਵਾਂ, ਇਹਦਾ ਕੀਰਤਨ, ਚਾਰ ਲਾਵਾਂ ਦਾ ਪਾਠ, ਇਹਦੇ ਵਿੱਚ ਸੁਰਤੀ ਦੇ ਵਿਛੋੜੇ ਤੋਂ ਲੈ ਕੇ ਮਿਲਾਪ ਤੱਕ ਦੀ ਅਵਸਥਾ ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ ਕੀਤੀ, ਜੋ ਉਹਨਾਂ ਦਾ ਪ੍ਰੈਕਟੀਕਲ ਸੀ। ਉਹਨਾਂ ਨੇ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਸੰਗਤ ਵਿੱਚ ਜਾ ਕਰਕੇ ਸ਼ਬਦ ਲਿਆ, ਕਿਵੇਂ ਉਹਨਾਂ ਨੇ ਸੰਤ ਜਨਾਂ ਦਾ ਸੰਗ ਕੀਤਾ ਤੇ ਉਹ ਸ਼ਬਦ ਦੀ ਕਮਾਈ ਕਰਕੇ ਜੋ ਜੋ ਅਵਸਥਾ ਪ੍ਰਗਟ ਹੋਈ, ਉਹ ਆਪਾਂ ਨੂੰ ਸੂਹੀ ਰਾਗ ਦੇ ਵਿੱਚ ਆਪਣਾ ਪ੍ਰੈਕਟੀਕਲ ਦੱਸਦੇ ਨੇ। ਤੇ ਇਹ char Lava di ਵਿਚਾਰ ਆਪਾਂ ਮੋਟੀ ਮੋਟੀ ਕਰਾਂਗੇ ਤਾਂ ਕਿ ਸਮਾਂ ਬਹੁਤ ਹੋ ਚੁੱਕਾ ਹੈ। ਤੇ ਇਹਦੇ ਵਿੱਚ ਬੜੇ ਧਿਆਨ ਨਾਲ ਆਪ ਜੀ ਨੇ ਸਮਝਣਾ ਹੈ ਜੋ ਗੁਰੂ ਸਾਹਿਬ ਜੀ ਵੱਲੋਂ ਆਪਾਂ ਨੂੰ ਸਮਝਾਇਆ ਗਿਆ। ਸੂਹੀ ਮਹੱਲਾ ਚੌਥਾ।
ਇਹ ਚਾਰ ਲਾਵਾਂ ਸੂਹੀ ਰਾਗ ਦੇ ਵਿੱਚ ਗੁਰੂ ਰਾਮਦਾਸ ਜੀ ਵੱਲੋਂ ਆਪਾਂ ਨੂੰ ਬਖਸ਼ਿਸ਼ ਹੋਈਆਂ। ਹਰ ਪਹਿਲੜੀ ਲਾਮ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਕਹਿੰਦੇ ਜਦੋਂ ਤੋਂ ਸਾਡਾ ਸੰਸਾਰ ਵਿੱਚ ਜਨਮ ਹੋਇਆ, ਸਾਡੀ ਲਿਵ ਟੁੱਟੀ ਔਰ ਜਦੋਂ ਦੀ ਅਸੀਂ ਹੋਸ਼ ਸੰਭਾਲੀ, ਅਸੀਂ ਕਰਮ ਨੂੰ ਦ੍ਰਿੜ ਕਰ ਲਿਆ। ਤੇ ਅੱਜ ਹਰ ਇੱਕ ਜੀਵ ਇੰਨਾ ਕਰਮ ਨਾਲ ਬੱਝਾ ਏ, ਕਿਸੇ ਕੋਲ ਸੰਗਤ ਕਰਨ ਦਾ, ਗੁਰੂ ਦੀ ਸ਼ਰਨ ਵਿੱਚ ਜਾਣ ਦਾ ਸਮਾਂ ਨਹੀਂ, ਸਤਿਗੁਰੂ ਦੀ ਸ਼ਰਨ ਵਿੱਚ ਜਾਣ ਦਾ ਸਮਾਂ ਨਹੀਂ। ਤੇ ਮਹਾਰਾਜ ਫਿਰ ਉਹਨਾਂ ਜੀਵਾਂ ਨੂੰ ਕੀ ਕਹਿ ਰਹੇ ਨੇ? ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਉਹਨਾਂ ਦਾ ਜੀਵਨ ਧ੍ਰਿਗ ਹੈ। ਜਿੰਨਾ ਚਿਰ ਅਸੀਂ ਸੰਗਤ ਨਹੀਂ ਕਰਦੇ, ਸਾਡਾ ਜੀਵਨ ਪਸ਼ੂਆਂ ਦੀ ਨਾਈਂ ਹੋ ਜਾਂਦਾ ਹੈ। ਬਿਨ ਸੰਗਤੀ ਐਸੇ ਰਹੇ ਜੈਸੇ ਪਸ ਢੋਰ। ਅਸੀਂ ਇਕੱਲਾ ਕਰਮ ਨਾਲ ਬੱਝ ਜਾਂਦੇ। ਸਾਡੇ ਵਿੱਚੋਂ ਕੋਈ ਖੇਤੀ ਕਰ ਰਿਹਾ ਹੈ, ਕੋਈ ਨੌਕਰੀ, ਕੋਈ ਬਿਜ਼ਨਸ, ਕੋਈ ਵਪਾਰ ਕਰ ਰਿਹਾ ਹੈ। ਤੇ ਜਦੋਂ ਆਪਾਂ ਹੋਸ਼ ਸੰਭਾਲੀ, ਯਾਨੀ ਜੋਬਨ ਦੀ ਅਵਸਥਾ ਵਿੱਚ ਗਏ, ਜਿਹਨੂੰ ਤੀਜਾ ਪਹਿਰ ਕਹਿੰਦੇ ਨੇ, ਮਹਾਰਾਜ ਕਹਿੰਦੇ ਤੀਜੀ ਅਵਸਥਾ ਦੇ ਵਿੱਚ ਕਰਮ ਨੂੰ ਪਹਿਲ ਦੇ ਦਿੱਤੀ। ਧਰਮ ਦਾ ਸਾਨੂੰ ਗਿਆਨ ਨਹੀਂ ਰਿਹਾ, ਨਾ ਸੰਸਾਰ ਦੇ ਵਿੱਚ ਸਾਨੂੰ ਕਰਮ ਦਾ ਗਿਆਨ ਰਿਹਾ ਕਿ ਅਸੀਂ ਕਿਹੜਾ ਕਰਮ ਕਰਨ ਵਾਸਤੇ ਆਏ। ਇਹ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ, RAM ਸਿਮਰ RAM ਸਿਮਰ ਇਹ ਤੇਰੇ ਕਾਜ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੀਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿੱਤ, ਹਰ ਕਾ ਨਾਮ ਨ ਚੇਤੇ ਵਣਜਾਰਿਆ ਮਿੱਤਰਾ, ਬੱਧਾ ਛੁੱਟੇ ਜਿੱਤ। ਹਰ ਕਾ ਨਾਮ ਨ ਚੇਤੇ ਪ੍ਰਾਨੀ, ਬਿਕਲ ਭਇਆ ਸੰਗ ਮਾਇਆ, ਧਨ ਸਿਉ ਰਤਾ ਜੋਬਨ ਮੱਤਾ, ਅਹਿਲਾ ਜਨਮ ਗਵਾਇਆ। ਧਰਮ ਛੇਤੀ ਵਪਾਰ ਨ ਕੀਤੋ, ਕਰਮ ਨ ਕੀਤੋ ਮਿੱਤ, ਕਹੋ ਨਾਨਕ ਪ੍ਰਾਨੀ ਤੀਜੇ ਪਹਿਰੇ ਧਨ ਜੋਬਨ ਸਿਉ ਚਿੱਤ। ਜਦੋਂ ਅਸੀਂ ਜਵਾਨ ਹੋਏ, ਜੋਬਨ ਵਿੱਚ ਗਏ ਤੇ ਕਰਮ ਨਾਲ ਬੱਝ ਗਏ, ਕਰਮ ਨੂੰ ਦ੍ਰਿੜ ਕਰ ਲਿਆ। ਇੱਥੇ ਗੁਰੂ ਰਾਮਦਾਸ ਜੀ ਕਹਿੰਦੇ ਸਾਡਾ ਵਿਛੋੜਾ ਕਿਉਂ ਪਿਆ? ਕਹਿੰਦੇ ਹਰ ਪਹਿਲੜੀ ਲਾਮ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀ। ਅਸੀਂ ਕਰਮ ਨਾਲ ਬੱਝ ਕੇ ਕਰਮ ਨੂੰ ਦ੍ਰਿੜ ਕਰ ਲਿਆ, ਕਰਮ ਨੂੰ ਇੰਨਾ ਪ੍ਰਧਾਨ ਬਣਾ ਲਿਆ ਵੀ ਕਰਮ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ ਹੁੰਦਾ। ਕਹਿੰਦੇ ਕਰਮ ਪ੍ਰਧਾਨ ਮਥਾਨਾ ਨਾ। ਫਿਰ ਕਹਿੰਦੇ ਬਾਣੀ ਵਿੱਚ, ਵੇਦਾਂ ਦੇ ਵਿੱਚ ਸਾਨੂੰ ਗਿਆਨ ਦਿੱਤਾ ਗਿਆ ਸੀ ਧਰਮ ਨੂੰ ਦ੍ਰਿੜ ਕਰਨ ਦਾ। ਪਹਿਲੇ ਸਮਿਆਂ ਵਿੱਚ ਅਸੀਂ ਵੇਦ ਵੀ ਪੜ੍ਹਦੇ ਰਹੇ, ਸਿਮਰਤ ਸ਼ਾਸਤਰ ਪੜ੍ਹਦੇ ਰਹੇ, ਮਗਰ ਅਸੀਂ ਧਰਮ ਦਾ ਗਿਆਨ ਨਹੀਂ ਲੈ ਸਕੇ। ਔਰ ਜਦੋਂ ਅਸੀਂ ਸਤਿਗੁਰੂ ਦੀ ਸ਼ਰਨ ਵਿੱਚ ਜਾਂਦੇ ਹਾਂ ਗੁਰਬਾਣੀ ਦਾ, ਵੇਦਾਂ ਸ਼ਾਸਤਰਾਂ ਦਾ ਗਿਆਨ ਲੈਂਦੇ, ਤੇ ਸਭ ਤੋਂ ਪਹਿਲਾਂ ਜਿਹੜੀ ਮਨ ਨੂੰ ਪਾਪਾਂ ਦੀ ਮੈਲ ਲੱਗੀ ਸੀ, ਜਿਹਦੇ ਕਰਕੇ ਇਹ ਸੁਰਤੀ ਦੂਰ ਹੋਈ ਸੀ, ਇਹ ਪਾਪ ਛੱਡੇ ਜਾਂਦੇ। ਪਾਪ ਕਹਿੰਦੇ ਨੇ ਵਿਚਾਰਾਂ ਨੂੰ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਤੇ ਕਿਵੇਂ ਅਸੀਂ ਧਰਮ ਦ੍ਰਿੜ ਕਰੀਏ ਕਿ ਸਾਡੇ ਪਾਪ ਖੰਡਨ ਹੋ ਜਾਣ? ਸਾਰਿਆਂ ਦਾ ਧਰਮ ਕੀ ਹੈ? ਜਿਵੇਂ ਅਸੀਂ ਅਗਿਆਨਤਾ ਵਸ ਹੋਏ ਕਹਿੰਦੇ ਮੇਰਾ ਹਿੰਦੂ ਧਰਮ ਹੈ, ਹਿੰਦੂ ਕੇ ਘਰ ਹਿੰਦੂ ਆਵੇ, ਸੂਤ ਜਨੇਊ ਪੜ ਗਲ ਪਾਵੇ, ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਈ ਨਾ ਪਾਈ। ਏਦਾਂ ਹੀ ਮੁਸਲਮਾਨ ਦੇ ਘਰ ਵਿੱਚ ਵੀ ਬੱਚਾ ਜਨਮ ਲੈਂਦਾ ਤੇ ਉਹਦੀ ਸੁੰਨਤ ਕਰ ਦਿੱਤੀ ਜਾਂਦੀ ਵੀ ਤੂੰ ਅੱਜ ਤੋਂ ਬਾਅਦ ਮੁਸਲਮਾਨ ਹੈ। ਕ੍ਰਿਸ਼ਨਾ ਦੇ ਘਰ ਵਿੱਚ ਬੱਚਾ ਜਨਮ ਲੈਂਦਾ ਹੈ ਤੇ ਉਹਨੂੰ ਉੱਦਾਂ ਦੀ ਮੱਤ ਦੇ ਕੇ ਕ੍ਰਿਸਚਨ ਬਣਾ ਦਿੱਤਾ, ਤੂੰ ਅੱਜ ਤੋਂ ਬਾਅਦ ਤੇਰਾ ਕ੍ਰਿਸਚਨ ਧਰਮ ਹੈ। ਇਸੇ ਤਰ੍ਹਾਂ ਸਾਡਾ ਵੀ ਬੱਚਾ ਥੋੜ੍ਹਾ ਜਿਹਾ ਹੋਸ਼ ਸੰਭਾਲਦਾ ਤੇ ਅਸੀਂ ਅੰਮ੍ਰਿਤ ਦੀ ਦਾਤ ਦਵਾ ਕੇ ਕਹਿੰਦੇ ਵੀ ਅੱਜ ਤੋਂ ਬਾਅਦ ਤੂੰ ਪੰਜ ਕਕਾਰ ਪਾ ਲਾ, ਤੂੰ ਸਿੱਖ ਆ। ਮਗਰ ਇਹ ਨਹੀਂ ਗਿਆਨ ਵੀ ਉਹ ਪੰਜ ਕਕਾਰ ਪਾ ਕੇ ਜੇ ਉਹਨੂੰ ਰਹਿਤ ਦ੍ਰਿੜ ਨਹੀਂ, ਮਨ ਦੀ ਰਹਿਤ ਤੇ ਤਨ ਦੀ ਰਹਿਤ ਦ੍ਰਿੜ ਨਹੀਂ, ਉਹ ਪੰਜ ਕਕਾਰ ਪਾ ਕੇ ਵੀ ਬੁਰੇ ਕਰਮ ਕਰੀ ਜਾ ਰਿਹਾ, ਅੰਮ੍ਰਿਤ ਛਕ ਕੇ ਵੀ ਬੁਰੇ ਕਰਮ ਕਰੀ ਜਾ ਰਿਹਾ। ਯਾਨੀ ਉਹਨੂੰ ਧਰਮ ਦਾ ਗਿਆਨ ਨਹੀਂ ਵੀ ਧਰਮ ਕਿਸ ਨੂੰ ਕਹਿੰਦੇ। ਧਰਮ ਅਸੀਂ ਜਿਹੜੇ ਰਿਲੀਜ਼ਨ ਨੇ ਉਹਨਾਂ ਨੂੰ ਅਸੀਂ ਧਰਮ ਸਮਝ ਲਿਆ, ਉਹ ਤਾਂ ਧਰਮ ਦੇ ਸਿਰਫ ਇੱਕ ਸੜਕਾਂ ਹੈ, ਇੱਕ ਰਸਤੇ ਨੇ। ਧਰਮ ਸਭ ਦਾ ਇੱਕ ਹੈ, ਪਰਮਾਤਮਾ। ਅਸੀਂ ਸਾਰੇ ਉਸ ਧਰਮ ਨੂੰ ਦ੍ਰਿੜ ਕਰਨ ਵਾਸਤੇ ਆਏ ਹਾਂ। ਤੇ ਧਰਮ ਦ੍ਰਿੜ ਕਿਵੇਂ ਹੋਵੇ ਵੀ ਸਾਡਾ ਧਰਮ ਪਰਮਾਤਮਾ, ਉਹਨੂੰ ਕਿਵੇਂ ਦ੍ਰਿੜ ਕਰੀਏ? ਕਹਿੰਦੇ ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਜਿਹੜੇ ਸਿਮਰਤ ਸ਼ਾਸਤਰਾਂ ਦੇ ਵਿੱਚ ਨਾਮ ਦੀ ਮਹਿਮਾ ਕੀਤੀ ਗਈ, ਉਹ ਸੱਚੇ ਪਾਤਸ਼ਾਹ ਕਹਿੰਦੇ ਨਾਮ ਨੂੰ ਤੁਸੀਂ ਦ੍ਰਿੜ ਕਰੋ। ਤੇ ਨਾਮ ਦ੍ਰਿੜ ਕਰਦਿਆਂ ਹੋਇਆਂ ਸਤਿਗੁਰੂ ਦੀ ਆਰਾਧਨਾ ਕਰੋ। ਜਿਵੇਂ ਜਿਵੇਂ ਅਸੀਂ ਸਤਿਗੁਰ ਪੁਰਖ ਨੂੰ ਆਰਾਧਾਂਗੇ, ਸਾਡੇ ਸਾਰੇ ਕਿਲਵਿਖ ਪਾਪ ਇਹ ਸਾਰੇ ਖੰਡਨ ਹੋ ਜਾਣਗੇ। ਨਾਮ ਨਿਰੰਜਨ ਨੀਰ ਨਾਰਾਇਣ, ਰਸਨਾ ਸਿਮਰਤ ਪਾਪ ਬਿਲਾਇ। ਮਨ ਨੂੰ ਇੱਕ ਜਨਮ ਦੀ ਮੈਲ ਨਹੀਂ ਲੱਗੀ, ਕਹਿੰਦੇ ਕਈ ਜਨਮਾਂ ਦੀ ਮੈਲ ਲੱਗੀ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੁ। ਤਾਂ ਹੀ ਦੇਖ ਲਓ ਅਸੀਂ ਬਾਣੀ ਪੜ੍ਹਦੇ ਹਾਂ, ਨਾਮ ਜਪਦੇ, ਮਨ ਨਹੀਂ ਟਿਕਦਾ। ਹੁਣ ਇੱਥੇ ਵੀ ਗੁਰਮੁਖ ਕੀਰਤਨ ਕਰ ਰਹੇ ਸੀ ਤੇ ਸਿਮਰਨ ਕਰਾ ਰਹੇ ਸੀ, ਵਿੱਚੋਂ ਦੋ ਚਾਰ ਰੂਹਾਂ ਜਿਹੜੀਆਂ ਸਿਮਰਨ ਕਰ ਰਹੀਆਂ, ਬਾਕੀ ਮਨ ਨਹੀਂ ਟਿਕ ਰਿਹਾ। ਮਨ ਨੂੰ ਪਤਾ ਹੀ ਨਹੀਂ ਵੀ ਸੰਸਾਰ ਵਿੱਚ ਅਸੀਂ ਕਰਨ ਕੀ ਆਏ।
ਕਹਿੰਦੇ ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ। ਜਿਨ੍ਹਾਂ ਨੇ ਫਿਰ ਪੂਰੇ ਸਤਿਗੁਰੂ ਦੀ ਆਰਾਧਨਾ ਕੀਤੀ, ਜਿਹਨੂੰ ਆਂਦੇ ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਮ, ਜਿਨ੍ਹਾਂ ਨੇ ਨਾਮ ਜਪਿਆ, ਆਰਾਧਨਾ ਕੀਤੀ, ਉਹਨਾਂ ਦੇ ਮਨ ਦੀ ਕੀ ਅਵਸਥਾ ਬਣ ਗਈ, ਇਹ ਪਹਿਲੀ ਲਾਮ ਵਿੱਚ ਦੱਸਿਆ ਗਿਆ। ਕਹਿੰਦੇ ਸਹਿਜ ਆਨੰਦ ਹੋਆ ਵਡਭਾਗੀ, ਮਨ ਹਰ ਹਰ ਮੀਠਾ ਲਾਇਆ, ਜਨ ਕਹੇ ਨਾਨਕ ਲਾਂਵ ਪਹਿਲੀ ਆਰੰਭ ਕਾਜ ਰਚਾਇਆ। ਇਹ ਪਹਿਲੀ ਲਾਂਵ ਦੇ ਵਿੱਚ ਅਵਸਥਾ ਹੈ। ਜਿਵੇਂ ਆਪਾਂ ਕੋਈ ਵੀ ਕਾਰਜ ਆਰੰਭ ਕਰਦੇ ਹਾਂ, ਆਂਢੀਆਂ ਗਵਾਂਢੀਆਂ ਦਾ, ਰਿਸ਼ਤੇਦਾਰਾਂ ਦਾ ਮੂੰਹ ਮਿੱਠਾ ਕਰਾਉਂਦੇ ਹਾਂ ਵੀ ਅਸੀਂ ਕੋਈ ਕਾਰਜ ਆਰੰਭਿਆ। ਇਸ ਤਰ੍ਹਾਂ ਸੁਰਤੀ ਦਾ ਜਦੋਂ ਕਾਰਜ ਆਰੰਭ ਹੁੰਦਾ ਏ, ਜਦੋਂ ਇਸ ਮਾਰਗ ਤੇ ਚੱਲਦੀ, ਤਿੰਨਾਂ ਗੁਣਾਂ ਤੋਂ ਅਤੀਤ ਹੁੰਦੀ, ਚੌਥੇ ਪਦ ਵਿੱਚ ਪ੍ਰਵੇਸ਼ ਕਰਦੀ, ਉਨਮਨ ਵਿੱਚ ਪ੍ਰਵੇਸ਼ ਕਰਦੀ, ਉਸ ਟਾਈਮ ਦੇ ਅੰਦਰ ਸਾਡੀ ਰਸਨਾ ਤੇ ਅੰਮ੍ਰਿਤ ਆ ਜਾਂਦਾ। ਇਹ ਪਹਿਲੀ ਲਾਮ ਆਰੰਭਤਾ ਦੀ। ਫਿਰ ਅੱਗੇ ਦੂਜੀ ਲਾਮ ਦਾ ਦੱਸ ਰਹੇ ਨੇ। ਦੂਸਰੀ ਲਾਮ ਦੇ ਵਿੱਚ ਪਿਆਰ ਹੋਰ ਬਣ ਜਾਂਦਾ ਹੈ, ਸਤਿਗੁਰੂ ਪੁਰਖ ਦੇ ਦਰਸ਼ਨ ਹੋ ਜਾਂਦੇ। ਕਹਿੰਦੇ ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਤੇ ਮਨ ਇੰਨਾ ਨਿਰਭਉ ਹੋ ਜਾਂਦਾ, ਅੱਗੇ ਮੌਤ ਦਾ ਡਰ ਸੀ, ਨਿੱਕੀ ਨਿੱਕੀ ਗੱਲ ਦਾ ਡਰ ਸੀ, ਤੇ ਕਹਿੰਦੇ ਫਿਰ ਮਨ ਨੂੰ ਸਿਰਫ ਇੱਕੋ ਡਰ ਰਹਿ ਜਾਂਦਾ, ਪਰਮਾਤਮਾ ਦਾ। ਹਉਮੈ ਦੀ ਮੈਲ ਸਾਰੀ ਲੱਥ ਜਾਂਦੀ, ਜਿਹੜਾ ਹੰਕਾਰ ਚੜਿਆ ਵੀ ਇਹ ਵੀ ਚੀਜ਼ ਮੇਰੀ ਏ, ਇਹ ਵੀ ਚੀਜ਼ ਮੇਰੀ ਏ, ਇਹ ਖਤਮ ਹੋ ਜਾਂਦੀ। ਕਹਿੰਦੇ ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀ। ਹਉਮੈ ਦੀ ਮੈਲ ਸਾਰੀ ਉਤਰ ਜਾਂਦੀ। ਇੱਕ ਡਰ ਹੁੰਦਾ ਏ ਨਿਰਮਲ, ਨਿਰਮਲ ਭਉ ਜਿਹਨੂੰ ਕਹਿੰਦੇ, ਜਿਹੜਾ ਰੱਬ ਦਾ ਭਉ ਏ, ਰੱਬ ਦੇ ਕੋਲੋਂ ਡਰਨਾ। ਹਰ ਵੇਲੇ ਰੱਬ ਦੇ ਭੈ ਵਿੱਚ ਜੇ ਰਵਾਂਗੇ ਤੇ ਕੋਈ ਮਾੜਾ ਕਰਮ ਨਹੀਂ ਕਰਾਂਗੇ, ਮਾੜਾ ਦੇਖਾਂਗੇ ਨਹੀਂ, ਮਾੜਾ ਸੁਣਾਂਗੇ ਨਹੀਂ, ਮਾੜਾ ਬੋਲਾਂਗੇ ਨਹੀਂ। ਕਹਿੰਦੇ ਨਿਕਟ ਬੁੱਝੇ ਸੋ ਬੁਰਾ ਕਿਉਂ ਕਰੇ, ਕਿਸੇ ਦਾ ਬੁਰਾ ਨਹੀਂ ਕਰਾਂਗੇ, ਇਹਨੂੰ ਨਿਰਮਲ ਭਉ ਕਹਿੰਦੇ। ਜਿਹਦੇ ਅੰਦਰ ਰੱਬ ਦਾ ਭਉ ਆ ਜਾਂਦਾ, ਰੱਬ ਦਾ ਡਰ ਆ ਜਾਂਦਾ, ਉਹ ਸਦਾ ਹੀ ਹਰੀ ਦੇ, ਵਾਹਿਗੁਰੂ ਦੇ ਗੁਣ ਗਾਉਂਦਾ ਹੈ ਤੇ ਪਰਮਾਤਮਾ ਨੂੰ ਨੇੜੇ ਕਰਕੇ ਦੇਖਦਾ ਹੈ, ਪਰਮਾਤਮਾ ਦੇ ਦਰਸ਼ਨ ਕਰਦਾ ਹੈ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੇ RAM ਹਦੂਰੇ। ਤੇ ਕਿਹਨੂੰ ਦੇਖ ਰਿਹਾ? ਜਿਸ ਪਰਮਾਤਮਾ ਦਾ ਸਾਰੇ ਸੰਸਾਰ ਵਿੱਚ ਪਸਾਰਾ ਹੈ, ਜਿਹੜਾ ਸਾਰਿਆਂ ਦੇ ਅੰਦਰ ਹੈ, ਸਾਰਿਆਂ ਦੇ ਅੰਦਰ ਭਰਪੂਰ ਹੈ। ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਤੇ ਗੁਰਮੁਖ ਦੀ ਅਵਸਥਾ ਕੀ ਬਣ ਜਾਂਦੀ? ਅੰਦਰੋਂ ਤੇ ਬਾਹਰੋਂ ਉਹਨੂੰ ਆਤਮ ਪ੍ਰਕਾਸ਼ ਹੋ ਜਾਂਦਾ ਹੈ, ਦਰਸ਼ਨ ਹੋਣ ਲੱਗ ਪੈਂਦੇ। ਕਿੱਦਾਂ ਦਰਸ਼ਨ ਹੋਏ? ਗੁਰ ਕਾ ਸ਼ਬਦ ਰਿਦ ਅੰਤਰ ਧਾਰੇ, ਪੰਚ ਜਨਾ ਸਿਉ ਸੰਗ ਨਿਵਾਰੇ, ਦਸ ਇੰਦਰੀ ਕਰ ਰਾਖੇ ਵਾਸ, ਤਾਕੇ ਆਤਮੇ ਹੋਏ ਪ੍ਰਕਾਸ਼। ਉਹਨੂੰ ਪ੍ਰਕਾਸ਼ ਹੋਣਾ ਸ਼ੁਰੂ ਹੋ ਜਾਂਦਾ।
ਤੇ ਫਿਰ ਉਹ ਅੰਦਰੋਂ ਬਾਹਰੋਂ ਮਾਲਕ ਨੂੰ ਦੇਖਦਾ ਹੋਇਆ ਹਰ ਵੇਲੇ ਉਹਦੇ ਗੁਣ ਗਾਉਂਦਾ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਤੇ ਫਿਰ ਉਸ ਦੇ ਅੰਦਰ ਅਨਹਦ ਸ਼ਬਦ ਪ੍ਰਗਟ ਹੋ ਜਾਂਦੇ। ਇਹ ਦੂਜੀ ਲਾਂਵ ਹੈ। ਜਨ ਨਾਨਕ ਦੂਜੀ ਲਾਂਵ ਚਲਾਈ, ਅਨਹਦ ਸ਼ਬਦ ਵਜਾਏ। ਤੇ ਤੀਜੜੀ ਲਾਂਵ ਵਿੱਚ ਸਹਿ ਧੁਨ ਪ੍ਰਗਟ ਹੋ ਜਾਂਦੀ। ਜਿਵੇਂ ਅਨਹਦ ਸ਼ਬਦਾਂ ਤੇ ਆਸਣ ਲਾਇਆ, ਲਗਾਤਾਰ ਸੁਣਿਆ, ਸ਼ਬਦ ਬਦਲ ਗਿਆ ਸਹਿ ਧੁਨ ਦੇ ਰੂਪ ਵਿੱਚ। ਇੱਕ ਮਿੱਠੀ ਧੁਨ ਪ੍ਰਗਟ ਹੋ ਗਈ, ਜਿਹਨੂੰ ਆਂਦੇ ਮਧੁਰ ਮਧੁਰ ਧੁਨ ਅਨਹਦ ਬਾਜੇ। ਜਦੋਂ ਧੁਨ ਪ੍ਰਗਟ ਹੋਈ ਤੇ ਸੁਰਤੀ ਹੋਰ ਉਤਾਵਲੀ ਹੋ ਗਈ, ਮਨ ਵਿੱਚ ਹੋਰ ਵੈਰਾਗ ਤੇ ਤੜਫ ਪੈਦਾ ਹੋ ਗਈ ਵੀ ਪਰਮਾਤਮਾ ਤੇਰੀ ਆਵਾਜ਼ ਸੁਣ ਰਹੀ ਹੈ, ਮਗਰ ਕਦੋਂ ਆਪਣੇ ਵਿੱਚ ਸਮਾਏਗਾ, ਕਦੋਂ ਤੇਰੇ ਨਾਲ ਇੱਕ ਮਿੱਕ ਹੋਵਾਂਗੇ। ਤੇ ਉਦੋਂ ਫਿਰ ਸੁਰਤੀ ਇੰਨੀ ਵੈਰਾਗ ਵਿੱਚ ਚਲੇ ਜਾਂਦੀ। ਹਰ ਤੀਜੜੀ ਲਾਂਵ ਮਨ ਚਾਉ ਭਇਆ ਬੈਰਾਗੀਆ ਬਲਰਾਮ ਜੀਓ। ਮਨ ਵਿੱਚ ਚਾਅ, ਵੈਰਾਗ, ਕਿਸ ਚੀਜ਼ ਦਾ ਚਾਅ? ਕਰ ਮਿੰਨਤ ਕਰ ਜੋਧੜੀ ਮੈਂ ਪ੍ਰਭ ਮਿਲਣੇ ਕਾ ਚਾਉ, ਪ੍ਰਭੂ ਨੂੰ ਮਿਲਣ ਦਾ ਚਾਅ। ਹੁਣ ਇਹ ਚਾਅ ਕਿੱਥੇ ਪੈਦਾ ਹੋਇਆ? ਕਹਿੰਦੇ ਸੰਤ ਜਨਾਂ ਦੀ ਸੰਗਤ ਵਿੱਚ, ਸਾਧੂ ਜਨਾਂ ਦੀ ਸੰਗਤ ਵਿੱਚ ਜਾ ਕੇ ਜਦੋਂ ਅਸੀਂ ਅਕਥ ਕਹਾਣੀ ਸੁਣੀ, ਮਲਾਪ ਦਾ ਰਸਤਾ ਸੁਣਿਆ, ਕਹਿੰਦੇ ਉਪਜੇ ਚਾਉ ਸਾਧ ਕੇ ਸੰਗ। ਸਾਧੂ ਜਨਾਂ ਦੀ ਸੰਗਤ ਵਿੱਚ, ਸੰਤ ਜਨਾਂ ਦੀ ਸੰਗਤ ਵਿੱਚ ਚਾਅ ਪੈਦਾ ਹੋਇਆ ਤੇ ਪਰਮਾਤਮਾ ਨਾਲ ਮਿਲਾਪ ਹੋ ਗਿਆ। ਸੰਤ ਜਨਾਂ ਹਰ ਮੇਲ ਹਰ ਪਾਇਆ, ਵਡ ਭਾਗੀਆ ਬਲਰਾਮ ਜੀਓ। ਤੇ ਕਹਿੰਦੇ ਜਿਹਨੂੰ ਅਸੀਂ ਪਾਇਆ ਉਹ ਇੰਨਾ ਨਿਰਮਲ, ਇੰਨਾ ਸ਼ੁੱਧ ਪਰਮਾਤਮਾ, ਸ਼ੀਸ਼ੇ ਵਰਗਾ ਬਿਲਕੁਲ ਸਾਫ਼, ਤੇ ਮਨ ਮੈਲਾ। ਤੇ ਜਦੋਂ ਮੈਲ ਉਤਰੀ, ਮਨ ਨਿਰਮਲ ਹੋਇਆ। ਕਹਿੰਦੇ ਪ੍ਰਭ ਮੇਰਾ ਸਦ ਨਿਰਮਲਾ, ਮਨ ਨਿਰਮਲ ਪਾਇਆ ਜਾਏ, ਪ੍ਰਭੂ ਦੀ ਪ੍ਰਾਪਤੀ ਹੋਈ। ਤੇ ਮਹਾਰਾਜ ਕਹਿੰਦੇ ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਫਿਰ ਕਹਿੰਦੇ ਜਦੋਂ ਉਸ ਪਰਮਾਤਮਾ ਦੇ ਗੁਣ ਗਾਏ, ਉਸ ਪਰਮਾਤਮਾ ਦੀ ਫਿਰ ਵਿਚਾਰ ਸ਼ੁਰੂ ਹੋਈ, ਪਰਮਾਤਮਾ ਦੀ ਅਕਥ ਕਥਾ ਸ਼ੁਰੂ ਹੋਈ, ਜਿਸ ਨੂੰ ਆਂਦੇ ਸੰਤ ਜਨਾਂ ਵਡ ਭਾਗੀ ਪਾਇਆ, ਹਰ ਕਥੀਏ ਅਕਥ ਕਹਾਣੀ। ਹੁਣ ਜਿਨ੍ਹਾਂ ਦਾ ਮਿਲਾਪ ਹੋ ਜਾਂਦਾ ਹੈ ਪਰਮਾਤਮਾ ਨਾਲ, ਉਹ ਫਿਰ ਅੰਮ੍ਰਿਤ ਬਾਣੀ ਬੋਲਦੇ ਤੇ ਹਰ ਵੇਲੇ ਅਕਥ ਕਥਾ ਸਾਡਾ ਭਲਾ ਕਰਨ ਵਾਸਤੇ ਸਾਨੂੰ ਮਿਲਾਪ ਦਾ ਰਸਤਾ ਦੱਸਦੇ ਨੇ, ਜਿਸ ਨੂੰ ਕਹਿੰਦੇ ਗੁਰਮੁਖ ਅੰਮ੍ਰਿਤ ਬਾਣੀ ਬੋਲੇ, ਸਭ ਆਤਮ ਰਾਮ ਵਖਾਣੀ, ਏਕ ਅਰਾਧੇ ਏਕੋ ਸੇਵੇ, ਗੁਰਮੁਖ ਅਕਥ ਕਹਾਣੀ। ਹਿਰਦੇ ਹਰ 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 ਧੁਨ ਉਪਜੀ, ਹਰ ਜਪੀਏ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੇ, ਹਰ ਉਪਜੇ ਮਨ ਬੈਰਾਗ ਜੀਓ। ਅੰਦਰ ਧੁਨ ਪ੍ਰਗਟ ਹੋਈ, ਮਿੱਠੀ ਆਵਾਜ਼ ਪ੍ਰਗਟ ਹੁੰਦੀ, ਫਿਰ ਨਾਲ ਨਾਲ ਸਿਮਰਨ ਕੀਤਾ, ਨਾਲ ਨਾਲ ਉਹ ਆਵਾਜ਼ ਨੂੰ ਸੁਣੀ ਗਏ। ਤੇ ਮਹਾਰਾਜ ਕਹਿੰਦੇ ਫਿਰ ਮਨ ਵਿੱਚ ਇੰਨਾ ਬੈਰਾਗ, ਅਸਲ ਬੈਰਾਗ ਪੈਦਾ ਹੋਇਆ। ਅੱਗੇ ਤਾਂ ਰੋਂਦੇ ਸੀ ਧੀਆਂ ਪੁੱਤਰਾਂ ਲਈ, ਮਾਇਆ ਗਈ ਤਬ ਰੋਵਣ ਲਗਤ ਹੈ। ਹੁਣ ਕਹਿੰਦੇ ਪਰਮਾਤਮਾ ਦੀ ਯਾਦ ਵਿੱਚ ਮਿਲਾਪ ਵਾਸਤੇ ਰੋ ਰਿਹਾ, ਮਿਲਾਪ ਵਾਸਤੇ ਵੈਰਾਗ ਹੋ ਰਿਹਾ।
ਤੇ ਜਦੋਂ ਇੰਨਾ ਵੈਰਾਗ ਪੈਦਾ ਹੋ ਗਿਆ ਤੇ ਪਰਮਾਤਮਾ ਦੇ ਸਹਿਜ ਵਿੱਚ ਜਾ ਕੇ ਦਰਸ਼ਨ ਹੋ ਗਏ। ਹਰ ਚੌਥੜੀ ਲਾ ਮਨ ਸਹਿਜ ਪਿਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਵੀ ਗੁਰਮੁਖਾਂ ਨੂੰ ਪਰਮਾਤਮਾ ਸਹਿਜ ਸੁਭਾਏ ਮਿਲ ਗਿਆ, ਉਹਨਾਂ ਦਾ ਮਿਲਾਪ ਹੋ ਗਿਆ। ਤੇ ਕਹਿੰਦੇ ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਅਨਦਿਨ ਹਰ ਲਿਵ ਲਾਈ। ਹਰ ਵੇਲੇ ਉਹਨਾਂ ਨੂੰ ਰਸਨਾ ਤੇ ਅੰਮ੍ਰਿਤ ਰਸ ਆ ਰਿਹਾ ਏ ਤੇ ਸਦਾ ਉਸ ਪਰਮਾਤਮਾ ਦੇ ਨਾਲ ਲਿਵ ਲਾਉਂਦੇ ਨੇ, ਉਹਦੇ ਨਾਮ ਦੇ ਵਿੱਚ ਲਿਵ ਲਾਉਂਦੇ ਨੇ। ਤੇ ਮਾਲਕ ਨੇ ਕਹਿੰਦੇ ਇੰਨੀ ਕਿਰਪਾ ਕੀਤੀ, ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਾਧਾਈ। ਸ਼ਬਦ ਪ੍ਰਗਟ ਹੋਏ। ਜਿਹੜਾ ਮਨ ਵਿੱਚ ਇੱਛਾ ਸੀ ਵੀ ਕਦੋਂ ਮਿਲਾਪ ਹੋਵੇ, ਕਹਿੰਦੇ ਸਾਨੂੰ ਜਿੱਦਾਂ ਦਾ ਮਨ ਵਿੱਚ ਚਾਹੁੰਦੇ ਸੀ ਉੱਦਾਂ ਦਾ ਪਰਮਾਤਮਾ ਸਾਨੂੰ ਮਿਲ ਗਿਆ। ਜਿਹੋ ਜਿਹਾ ਗੁਰੂ ਨੇ ਦੱਸਿਆ ਸੀ ਉਹੋ ਜਿਹੇ ਦਰਸ਼ਨ ਹੋ ਗਏ। ਕਹਿੰਦੇ ਹਰ ਪ੍ਰਭ ਠਾਕੁਰ ਕਾਜ ਰਚਾਇਆ। ਇਹ ਕਾਰਜ ਕਿਹਨੇ ਪ੍ਰਗਟ ਕੀਤਾ? ਹਰੀ ਪ੍ਰਭੂ ਠਾਕੁਰ ਨੇ। ਇਹ ਸਾਰਾ ਖੇਲ ਪ੍ਰਗਟ ਕਰਨ ਵਾਲਾ ਮਾਲਕ ਆਪ ਹੈ। ਧਨ ਹਿਰਦੇ ਨਾਮ ਵਿਗਾਸੀ, ਤੇ ਕਹਿੰਦੇ ਸੁਰਤੀ ਨੂੰ ਨਾਮ ਦੀ ਪ੍ਰਾਪਤੀ ਹੋ ਗਈ ਤੇ ਅੰਦਰ ਵਿਗਾਸ, ਅੰਦਰ ਖੇੜਾ, ਅੰਦਰ ਆਨੰਦ ਆ ਗਿਆ। ਜਨ ਨਾਨਕ ਬੋਲੇ ਚੌਥੀ ਲਾਵੇ, ਹਰ ਪਾਇਆ ਪ੍ਰਭ ਅਬਿਨਾਸੀ। ਉਹ ਅਬਿਨਾਸੀ ਪਰਮਾਤਮਾ ਵਾਹਿਗੁਰੂ ਦੀ ਪ੍ਰਾਪਤੀ ਹੋ ਗਈ। ਤੇ ਜਦੋਂ ਵਾਹਿਗੁਰੂ ਦੀ ਪ੍ਰਾਪਤੀ ਹੋਈ ਤੇ ਕਹਿੰਦੇ ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ RAM, ਮੋਹਿ ਨਿਰਗੁਣ ਜੀਓ, ਸਭ ਗੁਣ ਤੇਰੇ, ਸਭ ਗੁਣ ਤੇਰੇ, ਠਾਕੁਰ ਮੇਰੇ ਕਿਤ ਤੁਧ ਸਾਲਾਹੀ, ਗੁਣ ਅਵਗਣ ਮੇਰਾ ਕਿਛ ਨਾ ਵਿਚਾਰਿਆ, ਬਖਸ਼ ਲਿਆ ਖਿਨ ਮਾਹੀ। ਤੇ ਉਸ ਵੇਲੇ ਸੁਰਤੀ ਖੁਸ਼ੀ ਵਿੱਚ ਆ ਕੇ ਕਹਿੰਦੀ ਹਰ ਪ੍ਰਭ ਮੇਰੇ ਠਾਕੁਰਾ, ਵਿਆਹ ਹੋ ਗਿਆ। ਕਹਿੰਦੇ ਵਿਆਹ ਹੋਆ ਮੇਰੇ ਬਾਬੂਲਾ, ਗੁਰਮੁਖੇ ਹਰ ਪਾਇਆ। ਤੇ ਗੁਰਮੁਖ ਨੂੰ ਉਸ ਹਰੀ ਦੀ, ਪ੍ਰਭੂ ਦੀ ਸੁਰਤੀ ਨੂੰ ਪ੍ਰਾਪਤੀ ਹੋ ਗਈ। ਸੋ ਇਹ ਸੀ ਗੁਰਮੁਖੋ char Lava di vichar ਜੋ ਗੁਰੂ ਰਾਮਦਾਸ ਜੀ ਨੇ ਆਪਾਂ ਨੂੰ ਵਿਛੋੜੇ ਤੋਂ ਲੈ ਕੇ ਮਿਲਾਪ ਤੱਕ ਬਖਸ਼ੀ। ਜੇ ਅਸੀਂ ਅਭਿਆਸ ਕਰਦੇ ਰਵਾਂਗੇ ਤੇ ਸਾਨੂੰ ਵੀ ਇਹ ਅਵਸਥਾਵਾਂ ਪ੍ਰਾਪਤ ਹੋ ਜਾਣਗੀਆਂ। ਇਸ ਕਰਕੇ ਕਦੀ ਵੀ ਲਾਵਾਂ ਦੀ ਬਾਣੀ ਵਿੱਚ ਕਦੀ ਕਾਹਲ ਨਾ ਕਰੀਏ, ਕਿਉਂਕਿ ਇਹ ਜਿਹੜਾ ਵਿਆਹ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਨਾ, ਵਿਆਹ ਹੋਆ ਮੇਰੇ ਬਾਬੂਲਾ ਗੁਰਮੁਖੇ ਹਰ ਪਾਇਆ, ਇਹ ਸਾਨੂੰ ਉਹ ਸਾਰਾ ਸੀਨ ਦਿਖਾਇਆ ਗਿਆ ਕਿ ਕਿਵੇਂ ਜਿਵੇਂ ਤੁਸੀਂ ਇਹ ਬੱਚੀ ਔਰ ਬੱਚੇ ਦੇ ਆਨੰਦ ਕਾਰਜ ਦੇਖੇ, ਇਵੇਂ ਸੁਰਤੀ ਤੇ ਸ਼ਬਦ ਦਾ ਆਨੰਦ ਕਾਰਜ ਵੇਖਣ ਵਾਸਤੇ ਸੁਰ ਨਰ ਮੁੰਜਨ ਕੌਤਕ ਆਏ ਕੋਟ ਤੇਤੀਸ ਉਜਾਨਾ, ਕਹੋ ਕਬੀਰ ਮੋਹਿ ਵਿਆਹੇ ਚੱਲੇ ਪੁਰਖ ਏਕ ਭਗਵਾਨਾ। ਇਸ ਕਰਕੇ ਤੁਸੀਂ ਵੀ ਗਾਂਹ ਬੱਚੇ ਬੱਚੀਆਂ ਦੇ ਆਨੰਦ ਕਾਰਜ ਕਰਨੇ ਨੇ ਤੇ ਕਦੀ ਵੀ ਕਾਹਲ ਨਾ ਕਰਿਓ, ਕਿਉਂਕਿ ਗੁਰਮੁਖ ਰਾਗੀ ਸਾਹਿਬਾਂ ਨੇ ਇਸੇ ਕਰਕੇ ਟਾਈਮ ਲਾਇਆ ਵੀ ਆਮ ਆਪਾਂ ਦੇਖਦੇ ਹਾਂ ਵੀ ਦਸਾਂ ਮਿੰਟਾਂ 'ਚ ਆਨੰਦ ਕਾਰਜ ਕਰ ਦਿੰਦੇ ਨੇ, ਉਹ ਫਿਰ ਆਪਾਂ ਦੇਖਦੇ ਵੀ ਰਿਸ਼ਤੇ ਵੀ ਕਿੰਨੇ ਕੁ ਨਿਭਦੇ ਨੇ।
ਆਪਾਂ ਇਸ ਤਰ੍ਹਾਂ ਦਾ ਸੰਜੋਗ ਜੋੜਨਾ ਹੈ ਜਿਹੜਾ ਸਾਡਾ ਸੰਜੋਗ ਧੁਰ ਪਰਮਾਤਮਾ ਤੱਕ ਨਿਭ ਜੇ। ਸੋ ਦੋਨੇ ਪਰਿਵਾਰ, ਸਾਡੀ ਸਤਿਕਾਰਯੋਗ ਭੈਣ ਸਤਵੀਰ ਕੌਰ ਔਰ ਸਾਡੇ ਵੱਡੇ ਵੀਰ ਗੁਰਦੀਪ ਸਿੰਘ ਜੀ ਵਧਾਈ ਦੇ ਪਾਤਰ ਨੇ। ਗੁਰੂ ਦੀ ਬਖਸ਼ਿਸ਼ ਹੋਈ, ਦੋਨੇ ਰੂਹਾਂ ਜੁੜੀਆਂ ਗੁਰੂ ਦੇ ਨਾਲ, ਅੰਮ੍ਰਿਤ ਧਾਰੀ ਏ, ਬੜੀ ਬਖਸ਼ਿਸ਼ ਏ। ਸਾਡੀ ਭੈਣ ਵੀ ਸਿਮਰਨ ਕਰਦੀ ਏ ਔਰ ਆਸ ਕਰਾਂਗੇ ਇਹ ਬੱਚੀ ਨੂੰ ਪਰਿਵਾਰ ਨੇ ਅਸਲ ਦਾਜ ਦੇ ਕੇ ਭੇਜਿਆ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕੱਪੜਾ ਹਰ ਸੋਭਾ ਦੇਵੋ, ਜਿਤ ਸਬਰੇ ਮੇਰਾ ਕਾਜੋ। ਇਹ ਸੰਸਾਰ ਵਿੱਚ ਜਿੰਨੇ ਵੀ ਦਹੇਜ ਦਾਜ ਨੇ, ਇਹ ਮਹਾਰਾਜ ਕਹਿੰਦੇ ਨਸ਼ਟ ਹੋ ਜਾਂਦੇ, ਇੱਕ ਦਿਨ ਖਤਮ ਹੋ ਜਾਂਦੇ ਨੇ। ਪਰ ਜਿਹੜਾ ਦਾਜ ਪਰਿਵਾਰ ਨੇ ਇਸ ਬੱਚੀ ਨੂੰ ਦਿੱਤਾ ਹੈ ਨਾ ਨਾਮ ਦਾ, ਇਹ ਅਗਲੇ ਪਰਿਵਾਰ 'ਚ ਵੰਡੇਗੀ, ਕੁਝ ਜਿਹੜੇ ਅੱਗੇ ਜੁੜਨਗੇ ਉਹਨਾਂ ਨੂੰ ਦਿੱਤਾ ਜਾਏਗਾ। ਇਹ ਦਾਨ ਕਿੰਨਾ ਪ੍ਰਫੁੱਲਤ ਹੁੰਦਾ ਜਾਏਗਾ। ਇਹਨੂੰ ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਸਭਨਾਂ ਨੂੰ ਕਰ ਦਾਨ। ਸੋ ਇਸ ਕਰਕੇ ਇਹ ਦਾਜ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਆਹ ਦਾਜ ਦੇਣ ਵਾਸਤੇ ਕਿਹਾ ਹੈ, ਕੋਈ ਅਲਮਾਰੀਆਂ, ਪੇਟੀਆਂ, ਟੈਲੀਵਿਜ਼ਨ, ਬੈੱਡ, ਸੋਫੇ, ਫਰਿੱਜਾਂ ਜਾਂ ਆਪਾਂ ਮੋਟਰ ਗੱਡੀਆਂ ਦੇ ਦਿੰਦੇ, ਕਾਰਾਂ ਦੇ ਦਿੰਦੇ, ਇਹ ਸਭ ਨਾਸ਼ਵਾਨ ਨੇ। ਜਿਹੜਾ ਦਾਜ ਇਸ ਬੱਚੀ ਨੂੰ ਪਰਿਵਾਰ ਨੇ, ਮਾਤਾ ਪਿਤਾ ਨੇ ਦੇ ਦਿੱਤਾ, ਇਸ ਦੇ ਬੱਚੀ ਦੇ ਭਰਾ ਨੇ ਦੇ ਦਿੱਤਾ, ਇਹ ਸਭ ਤੋਂ ਵੱਡਾ ਦਾਜ ਹੈ ਨਾਮ ਦਾ, ਜਿਹੜਾ ਕਦੀ ਖਤਮ ਨਹੀਂ ਹੁੰਦਾ, ਧੁਰ ਤੱਕ ਨਿਭਦਾ ਹੈ। ਤੇ ਆਸ ਕਰਦੇ ਹਾਂ ਤੁਸੀਂ ਵੀ ਇਹ ਵਿਚਾਰ ਸੁਣ ਕੇ ਇਹ ਜਿਹੜਾ ਸੰਸਾਰ ਦਾ ਜਿਹੜਾ ਦਾਜ ਆ ਇਹ ਬੰਦ ਕੀਤਾ ਜਾਏ ਤੇ ਅਸਲ ਦਾਜ ਆਪਣੀਆਂ ਬੱਚਿਆਂ ਨੂੰ ਦਿਓ। ਅਗਲੇ ਘਰ ਵਿੱਚ ਪੈਰ ਪਾਉਂਦਿਆਂ ਹੀ ਸਿਮਰਨ ਚੱਲ ਪਵੇ ਤੇ ਮਹਾਰਾਜ ਦੀ ਬਖਸ਼ਿਸ਼ ਹੋ ਜਾਏ, ਸਾਰਾ ਪਰਿਵਾਰ ਜੁੜ ਜਾਏ, ਜੋ ਸਾਡੇ ਜੀਵਨ ਦਾ ਅਸਲ ਮਨੋਰਥ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਦੇਹ ਤੇਰੀ ਬਰੀਆ। ਤੇ ਆਓ ਅੰਤ ਵਿੱਚ ਸਾਰੀ ਸੰਗਤ ਇਹ ਬੱਚੇ ਔਰ ਬੱਚੀ ਨੂੰ ਪਿਆਰ ਭਰੀ ਅਸੀਸ ਦਈਏ। ਦੋ ਕੁ ਮਿੰਟ ਆਪਾਂ ਸਿਮਰਨ ਕਰਨਾ ਹੈ, ਕਿਉਂਕਿ ਗੁਰਮੁਖ ਸਿਮਰਨ ਕਰਾ ਰਹੇ ਸੀ, ਸਾਰੇ ਨਹੀਂ ਸੀ ਜੁੜ ਰਹੇ, ਕਿਉਂਕਿ ਬੈਠਕ ਨਹੀਂ ਆਪਣੀ ਇੰਨੀ। ਇਹਨਾਂ ਗੁਰਮੁਖਾਂ ਦੀ ਤੇ ਬੈਠਕ ਕੇ ਚਾਰ ਚਾਰ ਪੰਜ ਪੰਜ ਘੰਟੇ ਲਾਉਂਦੇ ਨੇ, ਆਪਣੀ ਬੈਠਕ ਨਹੀਂ। ਆਪਾਂ ਘੱਟੋ ਘੱਟ ਦੋ ਕੁ ਮਿੰਟ ਹੀ ਜੁੜ ਕੇ ਸਿਮਰਨ ਕਰ ਲਈਏ, ਫਿਰ ਆਪਾਂ ਦੇਗ ਵਰਤਾਵਾਂਗੇ। ਬੜੇ ਪਿਆਰ ਨਾਲ, ਕੋਈ ਵੀ ਰੂਹ ਇਦਾਂ ਦੀ ਨਾ ਹੋਵੇ, ਗੁਰਮੁਖ ਬੱਚੇ ਵਾਲਿਆਂ ਚੋਂ ਵੀ ਤੇ ਸਾਡੀ ਭੈਣ ਦੇ ਪਰਿਵਾਰ ਵਿੱਚੋਂ ਵੀ, ਜਿਹੜੀਆਂ ਅੱਖਾਂ ਬੰਦ ਕਰਕੇ ਦੋ ਮਿੰਟ ਵਾਹਿਗੁਰੂ ਦਾ ਸਿਮਰਨ ਨਾ ਕਰੇ। ਚਲੋ ਕਰੋ ਸਾਰੇ ਅੱਖਾਂ ਬੰਦ ਜੀ, ਕਰੀਏ ਸ਼ੁਰੂ। ਵਾਹਿਗੁਰੂ ਵਾਹਿਗੁਰੂ। ਥੋੜਾ ਜਿਹਾ ਉੱਚੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਨਾਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਇਸੇ ਤਰ੍ਹਾਂ ਸਾਡਾ ਸੰਯੋਗ ਅਗਾਂਹ ਵੀ ਕਿਰਪਾ ਕਰਕੇ ਕਰਦੇ ਰਹਿਣ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਕੁਝ ਜ਼ਰੂਰੀ ਬੇਨਤੀਆਂ ਕਿ।